ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਉਨਾਹਠ ਗਿਆਰਾਂ ਟਰੈਕਟਰ ਤੇ ਨਾਲ ਆ Super Seeder, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਆ ਤੇ ਕਿਸਾਨ ਆਪਦੇ ਖੇਤ ਹੀ ਆ ਜਿਹੜੀ ਵਜਾਂਦ ਕਰੀ ਜਾਂਦਾ ਗਾ ਤੇ ਉੱਥੇ ਹੀ ਆਪਾਂ ਵੀਡੀਓ ਇਹਦੀ ਕਰ ਰਹੇ ਆ। ਤੁਸੀਂ ਦੇਖ ਸਕਦੇ ਆ ਟਰੈਕਟਰ ਦੀ ਕੁਆਲਿਟੀ ਆ ਜਿਹੜੀ ਬਹੁਤ ਜ਼ਿਆਦਾ ਵਧੀਆ ਤੇ ਨਾਲ ਆਪਣੇ ਭਰਾ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਕਿੰਨਾ ਮਾਡਲ ਆ ਟਰੈਕਟਰ ਆਪਣਾ?
ਇਹ ਛਿਆਨਵੇਂ ਮਾਡਲ ਆ ਬਾਈ ਜੀ।
ਠੀਕ ਆ, ਛਿਆਨਵੇਂ ਮਾਡਲ ਆ ਇਹ।
ਹਾਂਜੀ
ਤੇ ਬਾਈ ਇਹਦੇ 'ਚ ਛਤਰੀ ਆਹ ਜਿਹੜੀ ਲੱਗੀ ਵੀ ਆ, ਇਹ ਵੀ ਨਾਲ ਹੀ ਹੋਊਗੀ?
ਹਾਂਜੀ ਹਾਂਜੀ ਬਾਈ, ਕੋਈ ਸਮਾਨ ਨਹੀਂ ਲਾਉਂਦੇ, ਸਾਰਾ ਕੁਝ ਨਾਲ ਦੇਵਾਂਗੇ। ਐਂਪ ਲੱਗਾ, ਫਾਈਬਰ ਵਾਲੀ ਛਤਰੀ ਆ, ਘੋੜਾ ਬੰਪਰ ਲੱਗਾ ਵਿਆ।
ਠੀਕ ਆ, ਠੀਕ ਆ। ਤੇ ਕੁਆਲਿਟੀ ਟਾਇਰਾਂ ਦੀ ਤੁਸੀਂ ਚੈੱਕ ਕਰ ਸਕਦੇ ਆ, ਆਹ ਕੁਆਲਿਟੀ ਟਾਇਰਾਂ ਦੀ ਆ ਤੇ ਅਗਲੇ ਟਾਇਰਾਂ ਦੀ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਕਿੱਦਾਂ ਦੀ ਆ। ਆਹ ਕਰ ਲਓ ਚੈੱਕ ਕੁਆਲਿਟੀ ਅਗਲੇ ਟਾਇਰਾਂ ਦੀ। ਤੇ ਘੋੜਾ ਬੰਪਰ ਆ ਜਿਹੜਾ ਲੱਗਿਆ ਹੋਇਆ, ਬਹੁਤ ਹੀ ਹੈਵੀ ਘੋੜਾ ਬੰਪਰ ਆ ਜਿਹੜਾ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਆ ਟਰੈਕਟਰ ਦੀ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਲੱਖੇ ਬਾਈ, ਕੀ ਰੇਟ ਕੀ ਹੈ ਜੇ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਬਾਈ ਇਹਦਾ ਦੋ ਲੱਖ ਅੱਸੀ ਹਜ਼ਾਰ ਰੁਪਈਆ ਟਰੈਕਟਰ ਦਾ।
ਟਰੈਕਟਰ ਦਾ ਰੇਟ ਆ ਬਾਈ।
ਹਾਂਜੀ।
ਠੀਕ ਆ ਬਾਈ। ਤੇ Super Seeder ਦਾ ਰੇਟ ਬਾਈ?
Super Seeder ਦਾ ਵੀਰੇ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ, ਜੇ ਕੋਈ ਬਾਈ ਜੋੜਾ ਇਕੱਠਾ ਲੈਂਦਾ ਤੇ ਫਿਰ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਚ ਦੇ ਦਾਂਗੇ।
ਠੀਕ ਆ ਬਾਈ ਜੀ, ਜੇ ਜੋੜਾ ਇਕੱਠਾ ਲੈਂਦਾ ਕੋਈ।
ਹਾਂਜੀ।
ਤੇ ਇਹਦੀ ਆਪਾਂ ਚਲਾਈ ਵੀ ਟਰੈਕਟਰ ਦੀ ਆਪਾਂ ਦਿਖਾ ਦਿਆਂਗੇ Super Seeder ਤੇ ਕਿੱਦਾਂ ਦੀ ਆ, ਹਨਾ, ਕਿਉਂਕਿ ਤੁਸੀਂ ਹੁਣ ਕਣਕ ਆ ਜਿਹੜੀ ਉਹ ਪਈ ਆ, ਤੁਸੀਂ ਦੇਖ ਸਕਦੇ ਆ ਨਾਲ ਕਣਕ ਇਹ ਬੀਜ ਰਹੇ ਆ ਭਰਾ, ਤੇ ਇਹਨਾਂ ਨੂੰ ਲੋੜ ਹੈਗੀ ਆ ਵੇਚਣ ਦੀ। ਤੇ ਇਹ ਕਹਿੰਦੇ ਵੀ ਕੋਈ ਵੀ ਵਪਾਰੀ ਬੰਦਾ ਸੰਪਰਕ ਨਾ ਕਰਿਓ ਜੇ, ਘਰੋਂ ਹੀ ਟਰੈਕਟਰ ਵੇਚਣਾ ਤੇ ਉਦਾਂ ਦੇ ਬੰਦੇ ਨੂੰ ਵੇਚਣਾ ਜਿਹੜਾ ਆਮ ਕਿਸਾਨ ਹੁੰਦਾ। ਕਿਉਂ?
ਬਾਕੀ ਬਾਈ ਹਾਲਤ ਫੁੱਲ ਵਧੀਆ, ਸਾਲ ਹੋਇਆ ਇੰਜਣ ਪੰਪ ਕਰਾਏ ਨੂੰ ਤੇ ਛੇ ਮਹੀਨੇ ਹੋਏ ਆ ਬੈਟਰੀ ਰਖਾਈ ਨੂੰ ਤੇ ਰੇਡੀਏਟਰ ਨਵਾਂ ਰਖਾਇਆ।
ਠੀਕ ਹੈ ਜੀ, ਠੀਕ ਆ ਬਾਈ। ਕੰਮ ਮਤਲਬ ਕੁੱਲ ਮਿਲਾ ਕੇ ਯਾਰ ਵੀ ਅੱਜ ਦੇ ਟਾਈਮ 'ਚ ਰੁਪਈਆ ਲਾਉਣ ਦੀ ਲੋੜ ਨਹੀਂ ਇਹਦੇ ਤੇ।
ਹਾਂ, ਸਾਰਾ ਕੰਮ ਹੋਇਆ ਵਿਆ। ਹਾਂਜੀ ਹਾਂਜੀ ਬਾਈ, ਇੱਕ ਵੀ ਰੁਪਈਆ ਨਹੀਂ ਭਾਲਦਾ।
ਠੀਕ ਆ। ਟਰੈਕਟਰ ਵੀ ਤੁਸੀਂ ਹਾਲਤ ਦੇਖ ਸਕਦੇ ਆ ਟਰੈਕਟਰ ਦੀ, ਤੇ ਆ ਤੁਹਾਨੂੰ ਮੈਂ ਦਿਖਾ ਦਿੰਨਾ ਗਾ। ਸਾਰਾ ਕੰਮ ਆ ਜਿਹੜਾ ਟਰੈਕਟਰ ਦਾ ਹੋਇਆ ਵਿਆ ਉੱਨੀ ਇੱਕੀ, ਕਿਉਂਕਿ ਪੁਰਾਣੇ ਮਾਡਲ ਹੁੰਦੇ ਆ, ਕੋਈ ਨਾ ਕੋਈ ਮਾੜੀ ਮੋਟੀ ਕਮੀ ਹੈ ਵੀ ਨਹੀਂ, ਇੱਕ ਵੀ ਤਰੀਕੇ ਦੀ ਕਮੀ ਹੈ ਨਹੀਂ, ਕਿਉਂਕਿ ਟਰੈਕਟਰ ਤੇ ਪੈਸੇ ਆ ਜਿਹੜੇ ਬਹੁਤ ਜ਼ਿਆਦਾ ਲਾਏ ਵੇ ਆ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਹੈਵੀ ਘੋੜਾ ਬੰਪਰ ਆ, ਤੁਸੀਂ ਦੇਖ ਲਓ ਕਿੰਨਾ ਮੋਟਾ, ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਆ। ਬਾਕੀ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ। ਤੇ ਜੇ ਲੋਕੇਸ਼ਨ ਦੀ ਗੱਲ ਕਰੀਏ ਤੇ Faridkot ਜ਼ਿਲ੍ਹੇ ਦਾ ਪਿੰਡ ਆ khara, ਤੇ ਵੀਡੀਓ ਦੇ ਵਿੱਚ ਨੰਬਰ ਜਿਹੜਾ ਚੱਲਦਾ ਤੁਸੀਂ ਉਹਦੇ ਤੇ ਸੰਪਰਕ ਕਰ ਸਕਦੇ ਆ ਤੇ ਆ ਕੇ ਵਾਹ ਕੇ ਬੀਜ ਕੇ ਚਲਾ ਕੇ ਤੁਸੀਂ ਟਰੈਕਟਰ ਜਿਹੜਾ ਦੇਖ ਸਕਦੇ ਆਂਗੇ। ਤੇ ਜਿਹੜਾ Super Seeder ਆ, ਇਹਦੇ ਨੂੰ ਵੀ ਪੂਰੀ ਤੁਸੀਂ ਵਰਤੋਂ ਕਰਕੇ ਦੇਖ ਸਕਦੇ ਆ ਜੀ। ਇਹ ਨਹੀਂ ਗਾ ਵੀ ਆਪਾਂ ਕਹਿ ਦਈਏ ਵੀ ਖੜਾ ਟਰੈਕਟਰ ਤੁਸੀਂ ਦੇਖ ਲਓ ਜਾਂ Super Seeder ਖੜਾ ਦੇਖ ਲਓ, ਤੁਸੀਂ ਚਲਾ ਕੇ ਦੇਖਣਾ। ਤੁਹਾਨੂੰ ਦਿਖਾ ਦਿੰਦੇ ਆ ਬਲੇਡ ਵਗੈਰਾ ਇਹਦੇ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਪਏ ਆ। ਤੇ ਹੁਣ ਤੁਹਾਨੂੰ ਤੋਰਾ ਦਿਖਾਉਂਦੇ ਆ ਟਰੈਕਟਰ ਦਾ ਵੀ ਕਿੱਦਾਂ ਦਾ ਤੋਰਾ, ਕਣਕ ਬੀਜ ਦੇ ਦਿਖਾ ਦਿੰਦੇ ਆ ਤੁਹਾਨੂੰ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਆ ਆਪਾਂ ਲੈਫਟ ਚੱਕਣ ਲੱਗੇ ਆਂਗੇ ਟਰੈਕਟਰ ਦੀ, ਤੁਹਾਨੂੰ ਲੈਫਟ ਦਾ ਪਤਾ ਲੱਗ ਜੂ ਵੀ ਕਿੱਦਾਂ ਦੀ ਆ। ਚਲੋ ਵੀ ਵੇਖੋ, ਫੁੱਲ ਕਾਮਯਾਬ ਆ ਲੈਫਟ ਪੱਖੋਂ ਸਾਰੇ, ਤੁਸੀਂ ਦੇਖ ਲਓ। ਬਾਕੀ ਆਵਾਜ਼ ਚੈੱਕ ਕਰ ਸਕਦੇ ਆ ਟਰੈਕਟਰ ਦੀ।
ਸੁਪਰ ਸੀਡਰ ਤੇ ਟਰੈਕਟਰ ਦੀ ਚਲਾਈ ਚੈੱਕ ਕਰ ਸਕਦੇ ਆ ਤੁਸੀਂ ਤੇ ਕੁਆਲਿਟੀ ਚੈੱਕ ਕਰੋ ਵਾਹਨ ਦੀ ਵੀ ਕਿੱਦਾਂ ਦਾ ਵਾਹਨ ਬਣਾ ਰਿਹਾ। ਫੁੱਲ ਵਧੀਆ ਚਾਲੂ ਹਾਲਤ ਦੇ ਵਿੱਚ, ਫੁੱਲ ਵਧੀਆ ਕੁਆਲਿਟੀ ਦੇ ਵਿੱਚ ਟਰੈਕਟਰ ਆ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਆ ਤੁਸੀਂ।